ਅਸੀਂ ਦੇਖੋ ਜੀ, ਗਰਮ ਕੰਬਲ, ਗਰਮ ਕੱਪੜੇ, ਟੋਪੀਆਂ, ਜਰਾਬਾਂ, ਇਹ ਸਾਰਾ ਕੁਝ ਵੰਡ ਰਹੇ ਹਾਂ। ਇਸ ਵਾਰ ਅਸੀਂ ਇੱਕ ਨਵੀਂ ਚੀਜ਼ ਐਡ ਵੀ ਕੀਤੀ ਆ ਵੀ ਅਸੀਂ ਆਟਾ ਵੀ ਲੋਕਾਂ ਨੂੰ ਦੇ ਰਹੇ ਹਾਂ ਤੇ ਬਾਕੀ ਛੋਲੇ
ਨਾਲ ਨਾਲ ਕੁਲਚੇ, ਛੋਲੇ ਔਰ ਬ੍ਰੈਡ ਪਕੌੜੇ ਦਾ ਲੰਗਰ ਲਗਾ ਰਹੇ ਹਾਂ। ਤੇ ਇਸ ਮੌਕੇ ਤੇ ਅਸੀਂ ਮੈਡੀਕਲ ਸੇਵਾਵਾਂ ਵੀ ਦੇ ਰਹੇ ਹਾਂ, ਜਿਹੜੇ ਕਿ ਜੀਵਨ ਜੋਤ ਹਸਪੀਟਲ ਵੱਲੋਂ ਡਾਕਟਰ ਅਮਰਬੀਰ ਸਿੰਘ ਜੀ ਤੇ ਸਾਡੇ ਮੈਂਟਰ ਪ੍ਰੋਫੈਸਰ ਪੁਨੀਤ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
Punjab Live 18 News ਦੀ ਟੀਮ ਇੱਥੇ ਪਹੁੰਚੀ ਹੈ, ਜਿੱਥੇ ਤੁਸੀਂ ਦੇਖੋਗੇ ਗੁਰੂ ਜੀ ਕਾ ਲੰਗਰ ਚੱਲ ਰਿਹਾ, ਜੋ ਕਿ ਇਹ ਸਿੰਮੀ ਸਪੋਰਟ ਕੰਨੀਓਂ ਸਿੰਮੀ ਬੱਤਾ ਜੀ, ਪੂਜਾ ਬੱਤਾ ਜੀ ਕੰਨੀਓਂ ਲਾਇਆ ਗਿਆ। ਤੁਸੀਂ ਆਪਾਂ ਇਹਨਾਂ ਨਾਲ ਗੱਲ ਕਰਨੇ ਆ, ਸਾਡੇ ਨਾਲ ਖੜੇ ਨੇ ਸਿੰਮੀ ਬੱਤਾ ਜੀ। ਹਾਂਜੀ, ਤੁਸੀਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਲੰਗਰ ਲਾਇਆ, ਕੀ ਕਹਿਣਾ ਤੁਹਾਡਾ?
ਹਾਂਜੀ, ਅਸੀਂ ਹਰ ਸਾਲ ਸਾਡੇ ਸਪੋਰਟਸ ਕਲੱਬ ਵੱਲੋਂ ਇਹ ਉਪਰਾਲਾ ਕੀਤਾ ਜਾਂਦਾ ਹੈ, ਤਾਂ ਰੱਬ ਦੀ ਮਿਹਰ ਹੈ ਕਿ ਅਸੀਂ ਇਸ ਤਰ੍ਹਾਂ ਕੰਮ ਕਰ ਰਹੇ ਹਾਂ ਤੇ ਅਸੀਂ ਇਹ ਚਾਹੁੰਦੇ ਹਾਂ ਕਿ ਹਰ ਸਾਲ ਰੱਬ ਸਾਡੇ ਤੇ ਇਹੋ ਜਿਹੀ ਮਿਹਰ ਕਰੇ ਤੇ ਜਿਹਦੇ ਵਿੱਚ ਅਸੀਂ ਦੇਖੋ ਜੀ, ਗਰਮ ਕੰਬਲ, ਗਰਮ ਕੱਪੜੇ, ਟੋਪੀਆਂ, ਜਰਾਬਾਂ, ਇਹ ਸਾਰਾ ਕੁਝ ਵੰਡ ਰਹੇ ਹਾਂ। ਇਸ ਵਾਰ ਅਸੀਂ ਇੱਕ ਨਵੀਂ ਚੀਜ਼ ਐਡ ਵੀ ਕੀਤੀ ਆ ਵੀ ਅਸੀਂ ਆਟਾ ਵੀ ਲੋਕਾਂ ਨੂੰ ਦੇ ਰਹੇ ਹਾਂ ਤੇ ਬਾਕੀ ਛੋਲੇ ਕੁਲਚੇ ਦਾ ਲੰਗਰ ਚੱਲ ਰਿਹਾ, ਚਾਹ ਦਾ ਲੰਗਰ ਚੱਲ ਰਿਹਾ, ਜਿਹਦੇ ਵਿੱਚ ਜਿਹੜੀ ਮੈਡੀਕਲ ਸੇਵਾਵਾਂ ਨੇ ਉਹ ਦਿੱਤੀਆਂ ਜਾ ਰਹੀਆਂ ਨੇ ਦੂਆ ਡੈਂਟਲ ਕਲੀਨਿਕ ਵੱਲੋਂ ਤੇ ਸਾਡੇ ਡਾਕਟਰ ਅਮਰਵੀਰ ਸਿੰਘ ਜੀ ਤੇ ਜਿਹੜੇ ਸਾਡੇ ਮੈਂਟਰ ਹੈ ਪੁਨੀਤ ਮੈਡਮ, ਪੁਨੀਤ ਸੋਢੀ ਜੀ, ਉਹਨਾਂ ਵੱਲੋਂ ਬੀਪੀ ਸ਼ੂਗਰ ਦਾ ਸਾਰਾ ਕੈਂਪ ਇੱਥੇ ਚੱਲ ਰਿਹਾ ਹੈ, ਚਾਹ ਦੀ ਸੇਵਾ ਚੱਲ ਰਹੀ ਹੈ।
ਸਾਡੇ ਨਾਲ ਪੂਜਾ ਬੱਤਾ ਜੀ ਹੈਗੇ ਨੇ, ਖੜੇ ਨੇ ਤੇ ਜਿਹੜੇ ਇਹਨਾਂ ਦਾ ਕਹਿਣਾ ਕਿ ਜਿਹੜੇ ਲੋੜਵੰਦ ਨੇ ਆਟੇ ਦੀ ਥੈਲੀ ਵੀ ਤੇ ਚੀਨੀ ਤੇ ਚਾਹ ਦੀ ਪੱਤੀ ਵੀ ਤੇ ਜਿਹੜੇ ਲੋੜਵੰਦ ਨੇ ਉਹਨਾਂ ਨੂੰ ਕੱਪੜੇ ਵੀ ਦਿੱਤੇ ਜਾ ਰਹੇ ਨੇ ਹਰ ਸਾਲ ਦੀ ਤਰ੍ਹਾਂ। ਆਪਾਂ ਉਹਨਾਂ ਨਾਲ ਗੱਲ ਕਰਨੇ ਹਾਂ। ਹਾਂਜੀ।
ਸਭ ਤੋਂ ਪਹਿਲਾਂ ਤਾਂ ਸਾਰੇ ਸ਼ਹਿਰ ਵਾਸੀਆਂ ਨੂੰ ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਅਸੀਂ ਸਿੰਮੀ ਸਪੋਰਟਸ ਐਂਡ ਫਿਟਨੈਸ ਕਲੱਬ ਦੀ ਸਮੁੱਚੀ ਟੀਮ ਵੱਲੋਂ ਤਜਿੰਦਰ ਸਿੰਘ ਆਰਟਿਸਟ ਔਰ ਸੱਤੂ ਜੀ ਦਾ ਪਹਿਲਾਂ ਤਾਂ ਸਵਾਗਤ ਕਰਦੇ ਆ ਬਹੁਤ-ਬਹੁਤ, ਜਿਹੜੇ ਕਿ ਸਾਡੇ ਇੱਥੇ ਕਵਰੇਜ ਕਰਨ ਲਈ ਆਏ ਨੇ। ਸੋ ਅਸੀਂ ਇਸ ਮੌਕੇ ਦੇ ਉੱਪਰ ਸਾਰੇ ਸ਼ਹਿਰ ਵਾਸੀਆਂ ਨੂੰ ਇੱਕ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜਿਹੜੇ ਸਾਡੇ ਛੋਟੇ ਸਾਹਿਬਜ਼ਾਦੇ ਆ, ਉਹਨਾਂ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਜਿਹੜਾ ਅਸੀਂ ਲੰਗਰ ਲਗਾ ਰਹੇ ਹਾਂ, ਤਾਂ ਸਾਰੇ ਸ਼ਹਿਰ ਵਾਸੀਆਂ ਨੂੰ ਉਹਨਾਂ ਦੀ ਸ਼ਹਾਦਤ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ ਤੇ ਇਹ ਦਿਨਾਂ ਦੇ ਵਿੱਚ ਸਪੈਸ਼ਲੀ ਜਿਹੜੇ ਇਹ ਦਿਨ ਹੁੰਦੇ ਆ, ਉਹਨਾਂ ਨੂੰ ਯਾਦ ਕਰਕੇ ਵੱਧ ਤੋਂ ਵੱਧ ਉਹਨਾਂ ਨੂੰ ਸ਼ਰਧਾਂਜਲੀ ਦੇਣੀ ਚਾਹੀਦੀ ਹੈ। ਤੇ ਇਸ ਮੌਕੇ ਤੇ ਸਾਡੇ ਕਲੱਬ ਦੇ ਵੱਲੋਂ ਲੋੜਵੰਦਾਂ ਲਈ, ਜਿਸ ਤਰ੍ਹਾਂ ਕਿ ਸਿੰਮੀ ਬੱਤਾ ਮੈਡਮ ਨੇ ਪਹਿਲਾਂ ਹੀ ਦੱਸਿਆ ਕਿ ਚੀਨੀ, ਚਾਹ ਪੱਤੀ, ਚਾਹ ਦਾ ਪੂਰਾ ਸਮਾਨ ਦੇ ਰਹੇ ਹਾਂ ਅਸੀਂ, ਆਟੇ ਦੀ ਥੈਲੀਆਂ ਵੀ ਦੇ ਰਹੇ ਹਾਂ ਅਸੀਂ, ਗਰਮ ਕੰਬਲ ਦੇ ਰਹੇ ਹਾਂ, ਜਰਾਬਾਂ ਦੇ ਰਹੇ ਹਾਂ, ਕੱਪੜੇ ਦੇ ਰਹੇ ਹਾਂ। ਇਹਦੇ ਨਾਲ ਨਾਲ ਕੁਲਚੇ, ਛੋਲੇ ਔਰ ਬ੍ਰੈਡ ਪਕੌੜਿਆਂ ਦਾ ਲੰਗਰ ਲਗਾ ਰਹੇ ਹਾਂ। ਤੇ ਇਸ ਮੌਕੇ ਤੇ ਅਸੀਂ ਮੈਡੀਕਲ ਸੇਵਾਵਾਂ ਵੀ ਦੇ ਰਹੇ ਹਾਂ, ਜਿਹੜੇ ਕਿ ਜੀਵਨ ਜੋਤ ਹਸਪੀਟਲ ਵੱਲੋਂ ਡਾਕਟਰ ਅਮਰਬੀਰ ਸਿੰਘ ਜੀ ਤੇ ਸਾਡੇ ਮੈਂਟਰ ਪ੍ਰੋਫੈਸਰ ਪੁਨੀਤ ਸੋਢੀ ਜੀ ਤੇ ਦੁਆ ਡੈਂਟਲ ਵੱਲੋਂ ਡਾਕਟਰ ਸੋਨੀ ਦੁਆ ਜੀ ਵੱਲੋਂ ਇਹ ਸੇਵਾਵਾਂ ਦਿੱਤੀਆਂ ਜਾ ਰਹੀਆਂ ਹੈ ਤੇ ਅਸੀਂ ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਕਰਦੇ ਹਾਂ। ਤੇ ਇਸ ਮੌਕੇ ਤੇ ਅਸੀਂ ਸਾਰੇ ਸ਼ਹਿਰ ਵਾਸੀਆਂ ਦਾ ਵੀ ਬਹੁਤ-ਬਹੁਤ ਧੰਨਵਾਦ ਕਰਦੇ ਹਾਂ, ਜਿਹੜਾ ਕਿ ਸਾਡੇ ਇਸ ਉਪਰਾਲੇ ਦੇ ਵਿੱਚ ਸਾਡਾ ਪੂਰਾ ਸਾਥ ਦਿੰਦੇ ਨੇ।
Punjab Live 18 News ਤੋਂ ਮੈਂ ਓਮਕਾਰ ਸਿੰਘ ਸੱਤੂ, ਮੇਰੇ ਨਾਲ ਤਜਿੰਦਰ ਆਰਟਿਸਟ।